ਜੋ ਨਾਮ ਹੈ ਤੁਹਾਡਾ ਕਿਹੜੇ ਪਿੰਡ ਦਾ ਮੇਰਾ ਨਾਮ ਹਰਮਨਦੀਪ ਕौरा ਹੈ ਪਿੰਨੇ ਹਸਪਤਾਲ ਪਹੁੰਚੇ ਕੀ ਮਾਮਲਾ ਗਿਆ ਮੇਰੇ ਗੋਲੀ ਵੱਜੀ ਆਗੇ ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਵੀ ਪਤਾ ਕੌਣ ਸੀਗੇ ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ ਪਹਿਲਾਂ ਸਾਡੇ ਵੱਡੇ ਗੇਟ 'ਚ ਆਏ ਕਿ ਤੁਹਾਡੇ ਘਰ ਵਾਲਾ ਹੈਗਾ ਮੈਂ ਕਿਹਾ ਹੈ ਨਹੀਂ ਬਾ ਇਹਨੇ ਉਧਰੋਂ ਆ ਗਏ ਮੈਂ ਕਿਹਾ ਤੁਸੀਂ ਉਧਰਲੇ ਗੇਟਾ ਜਾਓ ਛੋਟੇ ਗੇਟਾ ਮੇਰਾ ਬੇਟਾ ਵੀ ਬਾਹਰ ਹੀ ਖੜਾ ਮੈਂ ਇੱਕੋਂ ਨੂੰ ਕਹਾਂ ਮੈਂ ਇੱਕੋਂ ਜਾ ਤੂੰ ਗੇਟ ਉਧਰਲਾ ਨਾ ਗੇਟ ਖੋਲਿਆ ਕੋਈ ਆਇਆ ਆਪਣੇ ਘਰੇ ਮੇਰੇ ਹਸਬੰਦ ਅੰਦਰ ਫੋਨ ਸੁਣੀ ਜਾਂਦੇ ਛੋਟੇ ਗੇਟ ਦੇ ਨਾਲ ਜਦੋਂ ਮੇਰੇ ਬੇਟ ਨੇ ਗੇਟ ਖੋਲ੍ਹਿਆ ਮੈਂ ਆ ਕੇ ਰੋਈ ਚ ਬੈਗੀ ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਮੇਰੇ ਬੇਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ ਸ਼ੁਰੂ ਐਦਾਂ ਕਰਕੇ ਮੇਰੇ ਬੇਟੇ ਨੇ ਹੱਥ ਮਾਰਿਆ ਬਾਕੀ ਉਹਨਾਂ ਨੂੰ ਪਤਾ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ ਪਾਪਾ ਅੰਦਰ ਹੋ ਰਿਓ ਅੰਦਰ ਕੁਝ ਹੋਇਆ ਮੂਰੇ ਮੇਰਾ ਸੀਰੀ ਖੜਾ ਸੀਗਾ ਉਹ ਡਿੱਗ ਪਿਆ ਟਰੈਕਟਰ ਦੇ ਥੱਲੇ ਡਿੱਗ ਗਿਆ ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ ਮੇਰੇ ਹਸਬੰਡ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ ਮਗਰ ਹੀ ਮੈਂ ਚੱਲ ਗਈ ਮੈਂ ਟਰੈਕਟਰ ਦੇ ਪਿੱਛੇ ਲੱਗ ਗਈ ਜਦੋਂ ਫਾਇਰ ਕਰਦੇ ਪਏ ਸੀ ਮੇਰੇ ਹਸਬੰਡ ਗੇਟ ਦੇ ਨਾਲ ਹੋ ਗਏ ਅਸੀਂ ਇੱਕਦਮ ਗੇਟ ਬੰਦ ਕਰ ਲਿਆ ਜਦੋਂ ਗੇਟ ਬੰਦ ਕੀਤਾ ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ ਜਦੋਂ ਮੈਂ ਉਹ ਗੇਟ ਧੱਕਦੇ ਸੀ ਅੰਦਰ ਨੂੰ ਵੀ ਖੁੱਲ ਉਹ ਅਸੀਂ ਜ਼ੋਰ ਲਾ ਕੇ ਦੋਨਾਂ ਜਣੇ ਨੇ ਗੇਟ ਬੰਦ ਕਰ ਲਿਆ ਜਦੋਂ ਗੇਟ ਦੇ ਉਹਨਾਂ ਨੇ ਬਾਅਦ ਦੀ ਗੋਲੀਆਂ ਚਲਾਈਆਂ ਉਹ ਗੇਟ ਦੇ ਵਿੱਚ ਦੀ ਮੇਰੇ ਗੋਲੇ ਵੱਜੇ ਕਾਦੇ ਤੇਜ਼ ਬਣਿਆ ਉਹ ਆਈ ਸੀਗੇ ਗੱਡੀ ਤੇ ਜੀ ਕਿੰਨੇ ਜਣੇ ਸੀ ਉਹ ਦੋ ਇੰਨਾ ਨਹੀਂ ਪਤਾ ਇੱਕ ਬੰਦਾ ਹੀ ਆਇਆ ਸੀ ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ ਹਾਂ ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ ਉਹ ਮੇਰੇ ਕੋਲੇ ਆਇਆ ਬੰਦਾ ਮੈਨੂੰ ਆ ਕੇ ਪੁੱਛਣ ਲੱਗੇ ਤੁਹਾਡੇ ਹਸਬੰਡ ਹੈਗੇ ਮੈਂ ਕਿਹਾ ਨਹੀਂ ਹੈ ਨਹੀਂ ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ ਕੋ ਕਿ ਨੇਰਾ ਸੀਗਾ ਮੈਂ ਲੈਟ ਵੀ ਨਾ ਛੱਡੀ ਕਿਉਂਕਿ ਸਾਡੇ ਕੈਮਰਾ ਜਗ ਜਗ ਜਾਂਦਾ ਉਹਦੇ ਚਾਨਣ ਨਾਲ ਮੈਂ ਦੇਖਿਆ ਮੈਂ ਬੰਦਾ ਪਛਾਣ ਸਕਦੀ ਹਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਆ ਮੂੰਹ ਬੰਨਿਆ ਸੀ ਨਹੀਂ ਕੋਈ ਬੰਨੇ ਹੋਇਆ ਸੀ ਉਹਨਾਂ ਦੇ ਐ ਹੀ ਸੀਗਾ ਕੋਈ ਰਣਜੀਤ ਹੈ ਤੁਹਾਡੇ ਪਹਿਲਾਂ ਕੋਈ ਸੀ ਮੈਨੂੰ ਪਤਾ ਨਹੀਂ ਜੀ ਰਣਜੀਤ ਤਾਂ ਸਾਡੀ ਹੈਗੀ ਹੈਗੀ ਪਿੰਡ 'ਚ ਵੀ ਹੈਗੀ ਆ ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂਗੇ ਕਿੰਨੇ ਜਣੇ ਤੇ ਫੇਰ ਵੱਜੇ ਤੁਹਾਡੇ ਇੱਕ ਤਾਂ ਮੇਰੇ ਜੀ ਇੱਕ ਸਾਡੇ ਸੀਰੀ ਦੇ ਆ ਉਹ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ ਮੈਨੂੰ ਦਾਦਾ ਕੁਛ ਨਹੀਂ ਪਤਾ ਵਿਚਾਰੇ ਤਾਂ ਮੇਰੇ ਹਸਬੰਦ ਹੀ ਦੱਸ ਸਕਦੇ ਆ ਆ ਮੇਰੇ ਘੋਟੇ ਤੇ ਆ ਕੋਈ ਪਛਾਣ ਨਹੀਂ ਹੋਈ ਤਾਂ ਉਹਨਾਂ ਦੇ ਮੈਂ ਦੇਖ ਕੇ ਪਛਾਣ ਲੈਂਦਾ ਹਨਾ ਕਰੇ ਕੈਮਰੇ ਲੱਗੇ ਤੁਹਾਡੇ ਹਾਂਜੀ ਸਾਡੇ ਘਰੇ ਕੈਮਰੇ ਲੱਗੇ ਬੋਲੀ ਚੱਲੀ ਕਿ ਮਾਮਲਾ ਕੀ ਹੋਇਆ ਕਰਾਂ ਮਨਜੀਤ ਸਿੰਘ ਨਾਂ ਦਾ ਦੇਖੀ ਹੈ ਜੀ son of ਗੁਰਦੇਵ ਚੰਦ ਪਿੰਡ ਕਪੂਰੇ ਦਾ ਉਹਦੇ ਅੱਜ ਗੱਡੀ ਸੇ ਰੰਗ ਦੀ ਟੌਕ ਸੀ ਉਹਦੇ ਤੇ ਆਏ ਅਣਖਸ਼ਤ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਆ ਉਹਦੇ ਚ ਉਹ ਤੇ ਬਚ ਗਿਆ ਉਹਦੇ ਨਾਂ ਅਕਸਰ ਕੰਮਕੁੰ ਕਰਨਿਕ ਆ ਜਾਂਦਾ ਹੁੰਦਾ ਸੀ ਜਾਂ ਰਾਜਕੁਮਾਰ ਨਾਂ ਦਾ ਵਕੀਲ ਪੰਡਈਆ ਉਹ ਅੱਜ ਕਿਤੇ ਉਹਨੂੰ ਦਵਾਈ ਆਸਤੇ ਪੈਸੇ ਲੈਣ ਆਇਆ ਸੀ ਉਹ ਗੋਲੀ ਜੋ ਚੱਲ ਚੱਲੀ ਉਹਦੇ ਉਹ ਗੋਲੀ ਲੱਗ ਗਈ ਉਹਦੇ ਚ ਇੱਕ ਉਰੀ ਘਰ ਵਾਲੀ ਦੇ ਗੋਡੇ ਦੇ ਲੰਦੀਆ ਉੱਪਰ ਮਨਜੀਤ ਸਿੰਘ ਵਰਤਿਆ ਬਾਕੀ ਮਾਪੀ ਹੈ ਜੀ ਹਾਂ ਰਾਜਕੁਮਾਰ ਜਿਹੜਾ ਸੀ ਜਿਹਦੇ ਚੀਜ਼ ਕਰੇ ਅਖਰ ਕੰਮਕੁੰਮ ਕਰਦਾ ਹੁੰਦਾ ਸੀਗਾ ਤੇ ਉਹ ਪੈਸੇ ਲੈਣਾ ਸ਼ੁਰੂ ਮੌਤ ਦੀ ਗੋਲੀ ਵਜੇ ਨਾਲ ਉਹਦੇ ਇਸ ਸਾਈਡ ਤੇ ਵਧੀ ਤੇ ਦਬਲੀ ਚੋ ਜੀ ਕਿੰਨੀਆਂ ਗੋਲੀਆਂ ਤੇ ਬਿਨਾਂ ਜ਼ਰੂਰ ਕਾਰਨ ਜੀਆ ਤੇ 6 ਖਾਲੀ ਕਾਰਤੂਸ ਮਿਲੇ ਜਾਂ 2 ਜਿਹੜੇ ਸੀਗੇ ਲਾਈਵ ਮਿਲੇ ਆ ਤੇ 8 ਕਾ ਦੇ ਮਤਲਬ ਕਰੀ 8 ਨ ਗੋਲੀਆਂ ਚਲੀਆਂ ਕਾਰਨ ਕਿ ਰਿਹਾ ਜੀ ਕਿ ਪਤਾ ਲੱਗਾ ਕਿ ਕਾਰਨ ਹੈ ਜੀ ਸਟਿਲ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਹਾਂ ਨੋ ਬਣਾ ਕੇ ਅਸੀਂ ਸੀਆਈਏ ਦੀਆਂ ਸਥਾਨੋਂ ਤੋਂ ਭੇਜੇ ਹੋਏ ਅਗੜ ਦੇ ਸ਼ਾਵਾਂ ਕੈਮਰੇ ਚੈੱਕ ਕਰ ਰਹੇ ਜਿਵੇਂ ਕੋਈ ਲਾਹੇਵੰਦ ਸੂਚਨਾ ਮਿਲੂ ਤੁਹਾਨੂੰ ਉਹਦੇ ਨਾਲ ਜੀ ਕਿੰਨੇ ਲੋਕ ਆਏ ਇਸ ਲਈ ਤਿੰਨ ਚਾਰ ਜਣੇ ਹੋਰ ਜੀ ਇਸੇ ਤਰ੍ਹਾਂ ਹਜੇ ਤੱਕ ਇਹ ਆਪਸ ਚਦਮੇ ਚ ਹਜੇ ਦਿਮਾਗ ਵਿੱਚ ਕੁਝ ਨਹੀਂ ਆ ਰਿਹਾ ਤੇ ਉਹ